ਅੱਜ ਮੀਡੀਆ ਟੀਮ ਸਾਡੀ ਪਹੁੰਚੀ ਐ ਖਨੂਰੀ ਬਾਰਡਰ ਜਿੱਥੇ ਕਿ ਜਗਜੀਤ ਸਿੰਘ ਡੱਲੇਵਾਲ ਸਾਹਿਬ ਅੱਜ 31 ਮ ਦਿਨ ਮਰਨ ਵਰਤਨ ਤੇ ਬੈਠੇ ਆ ਉਸ ਤੋਂ ਬਾਅਦ ਕੋਈ ਸਰਕਾਰ ਨੇ ਹਰ ਨਾਰਾ ਨਹੀਂ ਮਾਰੇ ਆਪਾਂ ਕਰਦੇ ਹਾਂ ਗੱਲਬਾਤ ਅੱਜ ਇੱਥੇ ਮੈਡੀਕਲ ਡਿਸ਼ਨ ਐਸੋਸੀਏਸ਼ਨ ਵੱਲੋਂ ਫ੍ਰੀ ਮੈਡੀਕਲ ਕੈਂਪ ਲਾਇਆ ਗਿਆ ਹੈਗਾ ਆਪਾਂ ਡਾਕਟਰ ਸਾਹਿਬ ਨਾਲ ਕਰਦੇ ਹਾਂ ਗੱਲਬਾਤ ਤੋਂ ਉਹਨੂੰ ਦਿਖਾਉਨੇ ਆ ਮੌਕੇ ਦੀਆਂ ਤਸਵੀਰਾਂ ਡਾਕਟਰ ਸਾਹਿਬ ਤੁਸੀਂ ਅੱਜ ਖੌਰੀ ਬਾਡਰ ਆਏ ਆ ਜੀ ਕੀ ਕਹਿਣਾ ਚਾਹੋਗੇ ਜੀ ਕਿਹੜਾ ਫ੍ਰੀ ਕੈਂਪ ਲੱਗਾ ਹੈਗਾ ਪਹਿਲਾਂ ਤਾਂ ਜੀ ਤੁਹਾਡਾ ਆਉਣ ਤੇ ਬਹੁਤ ਬਹੁਤ ਧੰਨਵਾਦ ਬਾਕੀ ਤੁਹਾਨੂੰ ਪਤਾ ਹੀ ਹੈ ਕਿ ਅੱਜ 31ਵਾਂ ਦਿਨ ਆ ਡੱਲੇਵਾਲ ਸਾਹਿਬ ਦੇ ਮਾਰਨ ਵਰਤ ਤੇ ਬੈਠਿਆ ਉਹ ਉਹਨਾਂ ਦੇ ਵਿਸ਼ੇ ਤੇ ਸਾਡਾ ਕੁਝ ਦਿਨਾਂ ਤੋਂ ਲਗਾਤਾਰ ਜਿਲ੍ਹਿਆਂ ਭਾਈ ਜੋ ਕੈਂਪ ਚੱਲ ਰਿਹਾ ਇਸ ਵਿੱਚ ਅੱਜ ਮੋਗਾ ਜਿਲ੍ਹੇ ਦੀ ਵਾਰੀ ਆ ਅਸੀਂ ਬਲਾਕ ਨਿਹਾਲ ਸਿੰਘ ਵਾਲਾ ਜਿਹੜਾ ਮੋਗਾ ਤੋਂ ਆਏ ਆਂ ਜੀ ਤੇ ਇਸ ਵਿੱਚ ਫ੍ਰੀ ਮੈਡੀਕਲ ਚੈੱਕਅਪ ਤੇ ਮੈਡੀਸਨ ਦਿੱਤੀਆਂ ਜਾਣਗੀਆਂ ਬਾਕੀ ਇਹ ਜਿਹੜਾ ਜੀ ਕੈਂਪ ਲੱਗਿਆ ਹੈਗਾ ਇਹ ਤੁਹਾਡੀ ਅਸ਼ੋਸ਼ਣ ਬਿਲਕੁਲ ਫ੍ਰੀ ਲਾ ਰਹੀ ਹੈ ਜੀ ਇਹ ਹਾਂਜੀ ਇਹ ਮੈਡੀਕਲ ਪ੍ਰੈਕটিশਨਰ ਐਸੋਸੀਏਸ਼ਨ 295 ਵੱਲੋਂ ਬਿਲਕੁਲ ਫ੍ਰੀ ਲੱਗੇ ਇਹ ਕਦੋਂ ਤੋਂ ਕੈਂਪ ਲੱਗ ਰਿਹਾ ਹੈ ਜੀ ਜਾਂ ਕਦੋਂ ਤੱਕ ਜਾਰੀ ਰਹੂਗਾ ਇਹ ਇਹ ਜੀ ਜਿਲ੍ਹੇ ਮਾ ਜੋ ਲੱਗ ਰਿਹਾ ਜੀ ਤੇ ਜਿੰਨਾ ਚਿਰ ਚੱਲੂਗਾ ਧਰਨਾ ਉਨਾਂ ਚਿਰ ਜਾਰੀ ਰਹਿਊਗਾ ਜੀ ਹੋਰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਜੀ ਜਿਹੜੇ ਮੈਂ ਤੁਸੀਂ ਸੇਵਾ ਕਰ ਰਹੇ ਆ ਹੋਰ ਵੀ ਬਹੁਤ ਜਿਹੜੇ ਕਿਸਾਨ ਵੀਰ ਆ ਜਾਂ ਹੋਰ ਇੱਥੇ ਬਹੁਤ ਸੇਵਾ ਕਰ ਰਹੇ ਆ ਆਮ ਜਿਵੇਂ ਦੇਖੋ ਤੁਸੀਂ ਲੰਗਰ ਕਿਵੇਂ ਚੱਲ ਰਹੇ ਆ ਹਨਾ ਗੁਰੂ ਕੇ ਲੰਗਰ ਚੱਲਦੇ ਆ 24 ਘੰਟੇ ਤੇ ਤੁਸੀਂ ਹੋਰ ਕੀ ਮੈਸੇਜ ਲਾਉਂਗੇ ਜਿਵੇਂ ਡੱਲੇਵਾਲ ਸਾਹਿਬ ਬੈਠੇ ਤੁਸੀਂ ਕੀ ਕਹਿਣਾ ਚਾਹੋਗੇ ਜੀ ਉਹਦੇ ਬਾਰੇ ਪਹਿਲਾਂ ਤਾਂ ਜਿਹੜੇ ਕਿਸਾਨ ਆ ਜੱਥੇਬੰਦੀਆਂ ਜਾਂ ਕੋਈ ਸੇਵਾ ਕਰਨ ਆਏ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਫਿਰ ਮੈਂ ਇਹੀ ਕਹਿਣਾ ਚਾਹੁੰਦਾ ਜੋ ਮੇਰੇ ਵੀਰ ਘਰੇ ਬੈਠਿਆ ਉਹਨਾਂ ਨੂੰ ਸੁਨੇਹਾ ਲਾਉਣਾ ਚਾਹਣਾ ਵੀ ਉਹ ਵੀ ਕਿਉਂ ਇਹ ਆਪਣੀ ਇਕੱਲਿਆਂ ਦੀ ਲੜਾਈ ਨਹੀਂ ਸਾਰਿਆਂ ਦੀ ਲੜਾਈ ਆ ਅੰਨਦਾਤਾ ਜਿੱਥੋਂ ਆਪਾਂ ਸਾਰੇ ਰੋਜੀ ਰੋਟੀ ਆਪਣੀ ਚੱਲਦੀ ਆ ਸਾਰਿਆਂ ਦੀ ਆਪਾਂ ਖਾਣੇ ਪੀਣੇ ਆ ਉਹ ਤੁਹਾਨੂੰ ਪਤਾ ਹੀ ਵੀ ਉਹ ਕਿੰਨੇ ਦਿਨਾਂ ਤੋਂ ਬੈਠੇ ਇੱਥੇ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਸਰਕਾਰਾਂ ਤੋਂ ਆਪਣੀਆਂ ਜੋ ਮਨਾਉਣੀਆਂ ਮੰਗਾ ਉਹਦੀ ਵਾਬਤ ਤੇ ਮੇਰੇ ਸਾਰਿਆਂ ਨੂੰ ਅਪੀਲ ਆ ਵੀ ਸਾਰੇ ਇੱਥੇ ਆ ਕੇ ਜ਼ਰੂਰ ਹਾਜ਼ਰੀ ਲਵਾਉਣ ਜੀ ਇਹ ਸਮਝ ਜੀ ਡਾਕਟਰ ਪ੍ਰਗਟ ਸਿੰਘ ਮਾਛੀ ਕੇ ਉਹਨਾਂ ਨੇ ਕੀਤੀ ਹੈ ਗੱਲਬਾਤ ਸੰਦੇਸ਼ ਦਿੱਤਾ ਲੋਕਾਂ ਨੂੰ ਜਿਹੜੇ ਘਰਾਂ 'ਚ ਬੈਠੇ ਆ ਕਿ ਵੀ ਆਮ ਜਿਹੜੇ ਪਬਲਿਕ ਇੱਥੇ ਬੈਠੀ ਆ ਕਿਸਾਨ ਵੀਰ ਬੈਠੀ ਆ ਵੀ ਉਹਨਾਂ ਦਾ ਆ ਕੇ ਸਾਥ ਦਿਓ ਢੱਲੇ ਵਾਲਾ ਸਾਹਿਬ ਦਾ ਸਾਥ ਦਿਓ ਹੁਣ ਆਪਾਂ ਕਰਾਂਗੇ ਡਾਕਟਰ ਸਾਹਿਬ ਨਾਲ ਡਾਕਟਰ ਸਾਹਿਬ ਤੁਸੀਂ ਕੀ ਕਹਿਣਾ ਚਾਹੋਗੇ ਫ੍ਰੀ ਕੈਂਪ ਆਇਆ ਤੁਸੀਂ ਫਾਇਰ ਦਾ ਖਾਲਸਾ ਵਾਇਲ ਦੀ ਫਤਿਹ ਜੀ ਸਾਡਾ ਜੀ ਮੈਡੀਕਲ ਪ੍ਰੈਕਟਿਸ ਐਸੋਸਿਏਸ਼ਨ 295 ਨੰਬਰ ਰਜਿਸਟ੍ਰੇਸ਼ਨ ਸੂਬਾ ਪ੍ਰਧਾਨ ਸਾਡੇ ਜਸਵਿੰਦਰ ਕਾਲਖ ਜੀ ਉਹਨਾਂ ਦੀ ਰਹਿਨਮਾਈ ਹਟੇ ਸਾਡਾ ਜਿਹੜਾ ਹੈ ਸਿਹਤ ਦੀਆਂ ਸੁਭਾਵਾਂ ਲਈ ਪਿਛਲੇ ਜਦੋਂ ਦੇ ਆਸਾਨੀ ਸੰਗਤ ਸ਼ੁਰੂ ਹੋਇਆ ਉਦੋਂ ਦੇ ਅਸੀਂ ਕਿਸਾਨਾਂ ਦੇ ਨਾਲ ਚਾਹੇ ਉਹ ਮਤਲਬ ਇੱਥੇ ਹੋਵੇ ਚਾਹੇ ਆਮ ਆਪਣੇ ਪਿੰਡਾਂ ਦੇ ਵਿੱਚ ਉਹ ਧਰਨੇ ਦਿੰਦੇ ਨੇ ਉੱਥੇ ਹੋਵੇ ਅਸੀਂ ਸਾਡੀ ਜਿਹੜੀ ਜਥੇਬੰਦੀ ਆ ਸੇਵਾ ਨੂੰ ਸਮਰਪਿਤ ਆ ਸਮਾਜ ਦੀ ਸੇਵਾ ਲਈ ਹੱਥ ਪਰ ਤਿਆਰ ਰਹਿੰਦੀ ਹੈ ਹਰ ਵਕਤ ਔਰ ਇੱਥੇ ਵੀ ਅਸੀਂ ਉਹ ਆਪਣੇ ਪਿੰਡ ਤੋਂ ਬਲਾਕ ਨਿਹਾਲ ਸਿੰਘ ਵਾਲਾ ਜ਼ਿਲ੍ਹਾ ਮੋਗਾ ਤੋਂ ਦਾਸ ਡਾਕਟਰ ਸੋਰੀ ਜ਼ਿਲ੍ਹਾ ਜਨਰਲ ਸਕੱਤਰ ਮੋਗਾ ਤੇ ਸਾਡੇ ਸਾਥੀ ਆਇਆ ਨਾਲ ਸਾਡੇ ਅੱਜ ਦੇ ਕੈਂਪ ਇਸ ਮੁਲੇ ਕੀਤੀ ਹੈ ਜਿੰਨੀ ਦੇਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨਦੀ ਅਸੀਂ ਕਿਸਾਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ ਜੀ ਬਾਕੀ ਡਾਕਟਰ ਸਾਹਿਬ ਡੱਲੇਵਾਲ ਸਾਹਿਬ ਜਿਵੇਂ ਦੇਖੋ ਉਹਨਾਂ ਦੀ ਸਿਹਤ ਵੀ ਠੀਕ ਆ ਆਪਣੇ ਅੰਮ੍ਰਿਤ ਵਿੱਚ ਬੜੇ ਦ੍ਰਹਿਟਾ ਹਨ ਉਹ ਮਲੋ ਜੇ ਉਹਨਾਂ ਨੂੰ ਖੁਦਾਂ ਨਾਲ ਖਾਸਤਾ ਕੁਝ ਹੋ ਜਾਂਦਾ ਉਸ ਤੋਂ ਬਾਅਦ ਇਹ ਵੀ ਤੁਸੀਂ ਕੀ ਸੰਦੇਸ਼ ਦਿਓ ਲੋਕਾਂ ਨੂੰ ਜੋ ਘਰਾਂ 'ਚ ਬੈਠੇ ਆ ਹੁਣ ਦਿਨੇ ਵੀ ਤੁਸੀਂ ਦੇਖ ਰਹੇ ਆ ਮੈਂ ਕੈਮਰਾਮੈਨ ਨੂੰ ਕਹੂੰਗਾ ਹੋਰ ਵੀ ਤਸਵੀਰਾਂ ਦਿਖਾਉਣਗੇ ਕਿਉਂਕਿ ਦੇਖੋ ਜਿੰਨੇ ਕਿਸਾਨ ਵੀ ਇੱਥੇ ਬੈਠੇ ਆ ਹਰੇਕ ਨੂੰ ਘਰਾਂ 'ਚ ਕੰਮ ਹੁੰਦਾ ਮੰਨ ਲਓ ਹਨ ਤੁਸੀਂ ਕੀ ਸੰਦੇਸ਼ ਦੇਣਾ ਚਾਹੋ ਜੋ ਘਰਾਂ 'ਚ ਬੈਠੇ ਆ ਸਭ ਤੋਂ ਪਹਿਲਾਂ ਤਾਂ ਮੈਂ ਇਹ ਰੱਬ ਮੂਰੇ ਅਰਦਾਸ ਬੇਨਤੀ ਕਰਦਾ ਹਾਂ ਵੀ ਸੱਚੇ ਦਲੇਲ ਸਾਹਿਬ ਦੀ ਸਿਹਤ ਨੂੰ ਕਾਮਯਾਬ ਰੱਖਣ ਤੰਦਰੁਸਤੀ ਦੇਣ ਦੂਜੀ ਮੇਰੀ ਤੁਹਾਡੇ ਚੈਨਲ ਦੇ ਮਾਧਿਅਮ ਰਸਤੇ ਪੰਜਾਬ ਸਰਕਾਰ ਔਰ ਸੈਂਟਰ ਦੀ ਸਰਕਾਰ ਨੂੰ ਇਹ ਬੇਨਤੀ ਹੈ ਕਿ ਖਾਨਾਂ ਦੀਆਂ ਮੰਗਾਂ ਨੂੰ ਮੰਨ ਕੇ ਕਿਸਾਨਾਂ ਨੂੰ ਰਾਹਤ ਦਿੱਤੀ ਜਾਵੇ ਦੇਖੋ ਕਿਸਾਨ ਹਰ ਇੱਕ ਦੇਖਦੇ ਰੀੜ ਦੀ ਹੱਡੀ ਹੁੰਦੀ ਆ ਆਂ ਦਾਤਾ ਮੰਨਿਆ ਜਾਂਦਾ ਜੇ ਰੀੜ ਦੀ ਹੱਡੀ ਨਾ ਰਹੂਗੀ ਤਾਂ ਆਪਾਂ ਆਮ ਜਿਹੜੇ ਆਮ ਲੋਕ ਹੋਣਗੇ ਕਿੱਥੋਂ ਖਾਣਾ ਪਾਣੀ ਖਾਣਗੇ ਤੇ ਕਿੱਥੋਂ ਆਦਾ ਜੀਵਨ ਜਿਉਣਗੇ ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮੇ ਰਸਤੇ ਸਰਕਾਰਾਂ ਨੂੰ ਵੀ ਬੇਨਤੀ ਕਰਦਾ ਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਤੇ ਗੌਰ ਕਰਕੇ ਇਹਨਾਂ ਨੂੰ ਰਾਹਤ ਦਿੱਤੀ ਜਾਵੇ ਤੇ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ ਤਾਂ ਕਿ ਕਿਸਾਨਾਂ ਦੇ ਜਿਹੜੇ ਬੱਚੇ ਆ ਘਰੇ ਬੈਠੇ ਇਹਨਾਂ ਦਾ ਸਾਰਾ ਕੋਸ਼ਿਸ਼ ਅਫਸਰਟ ਹੋਇਆ ਹੋਇਆ ਠੀਕ ਹੈ ਨਾ ਸੋ ਮੇਰੀ ਦੂਜੀ ਬੇਨਤੀ ਉਹਨਾਂ ਕਿਸਾਨ ਵੀਰਾਂ ਨੂੰ ਜਿਹੜੇ ਹਜੇ ਤੱਕ ਘਰਾਂ ਚੋਂ ਬਾਹਰ ਨਹੀਂ ਨਿਕਲੇ ਉਹਨਾਂ ਨੂੰ ਬੇਨਤੀ ਇਹ ਹੈ ਕਿ ਇੱਥੇ ਆ ਕੇ ਆਪਣਾ ਜਿਹੜਾ ਟਾਈਮ ਆ ਉਹ ਦਿਓ ਕਿਉਂਕਿ ਜਿਹੜੇ ਸੰਘਰਸ਼ ਹੁੰਦੇ ਆ ਹਮੇਸ਼ਾ ਹੀ ਜਥੇਬੰਦੀਆਂ ਇੱਕ ਜੁਟਤਾ ਦੇ ਨਾਲ ਲੜੀਆਂ ਜਾਂਦੀਆਂ ਇਹਨੂੰ ਆਪਾਂ ਜਿਹੜਾ ਇੱਕ ਜੁਟ ਹੋ ਕੇ ਸਾਰੇ ਫਿਰ ਆਪਾਂ ਸੰਘਰਸ਼ ਨੂੰ ਲੜ ਸਕਦੇ ਆ ਸੋ ਸਾਰੇ ਮੇਰੇ ਵੀਰਾਂ ਨੂੰ ਅਪੀਲ ਆ ਕਿ ਇਸ ਸੰਘਰਸ਼ ਦੇ ਵਿੱਚ ਵੱਧ ਤੋਂ ਵੱਧ ਆ ਕੇ ਸ਼ਮੂਲੀਅਤ ਕਰੋ ਤਾਂ ਕਿ ਜਿਹੜੀਆਂ ਆਪਾਂ ਆਪਣੀਆਂ ਮੰਗਾਂ ਮਨਾ ਸਕੀਏ ਆਪਾਂ ਆਪਣੇ ਹੱਕ ਲੈ ਸਕੀਏ ਡਾਕਟਰ ਸਾਹਿਬ ਇੱਕ ਜੀ ਆ ਵੀ ਜਿੱਦਾਂ ਇਥੇ ਮੌਤਾ ਹੋਇਆ ਸ਼ੋਅ ਕਰਨ ਦੀ ਮੌਤ ਹੋਈ ਤੇ ਉਸ ਤੋਂ ਬਾਅਦ ਲੋਕਾਂ ਦਾ ਇਹ ਕਹਿਣਾ ਗਲਵੱਤ ਕਰਨ ਦੇ ਪਤਾ ਲੱਗਦਾ ਕਿ ਭਗਵੰਤ ਮਾਨ ਸਰਕਾਰ ਨੇ ਮੁੱਖ ਮੰਤਰੀ ਭਗਵੰਤ ਮਾਨ ਨੇ ਹਲੇ ਤੱਕ ਕੋਈ ਬਿਆਨ ਨਹੀਂ ਦਿੱਤਾ ਕਿ ਇਹ ਸੈਂਟਰ ਸਰਕਾਰ ਦੇ ਜੋ ਚਲੋ ਜੋ ਕਰ ਰਹੇ ਆ ਮੋਦੀ ਸਾਹਿਬ ਹੈ ਪਰ ਕੀ ਪੰਜਾਬ ਦਾ ਮੁੱਖ ਮੰਤਰੀ ਬਿਆਨ ਨਹੀਂ ਦਿੰਦਾਗਾ ਉਹਦੇ ਬਾਰੇ ਤੁਸੀਂ ਕੁਝ ਕਹਿਣਾ ਚਾਹੋਗੇ ਜੀ ਦੇਖੋ ਜੀ ਮੈਂ ਤਾਂ ਅਸੀਂ ਤਾਂ ਬੇਨਤੀ ਹੋ ਕਰ ਸਕਦੇ ਆ ਸਰਕਾਰਾਂ ਮੂਰੇ ਸਰਕਾਰ ਕੋਈ ਵੀ ਆਉਂਦੀ ਆ ਮੌਕੇ ਦੀ ਆਉਂਦੀਆਂ ਜਾਂਦੀਆਂ ਅਸੀਂ ਮੌਕੇ ਦੀ ਸਰਕਾਰ ਨੂੰ ਇਹ ਬੇਨਤੀ ਕਰਦੇ ਆ ਕਿ ਜੇ ਤੁਸੀਂ ਜਿੰਨਾ ਵੀ ਇਹਦੇ ਵਿੱਚ ਇਨਵੋਲਵ ਹੋ ਕੇ ਤੇ ਜਿਹੜਾ ਹੈਗਾ ਉਹ ਮਤਲਬ ਪਰਿਵਾਰਾਂ ਨੂੰ ਉਹਦਾ ਮਤਲਬ ਇਨਸਾਫ ਦਵਾਇਆ ਜਾਵੇ ਤੇ ਤਾਂ ਕਿ ਉਹਨਾਂ ਨੂੰ ਕੁਝ ਰਾਹਤ ਮਿਲ ਸਕੇ ਜੋ ਜੀ ਦੇ ਦੋ ਜੀ ਜੀ ਕਿੰਨੀ ਨੇਗੇਟਿਵ ਨੇਗੇਟਿਵ ਨੇ ਜਨੀ ਮਾਰ ਜੀਰੋ ਆ ਜੀ ਕਿੰਨੀ ਆ ਚਾਰ ਫਿਰ ਰਾਖਾ ਆ ਵਾਹ ਬਹੁਤ ਲਾਈਏ ਨਾ ਕੌਣ ਰੰਗੋ बैठे आ गए नहीं कौन समझ में आ रहा है कौन मैं ना वो लगे खड़े पैर तो काम भी है कितना है हाय फ्रैक्चर भाई के साथ भी लगी ये देख रहे हैं देख ले देख नहीं कर Bueno,